ਆਹ ਇੱਕ ਸਾਜ਼ ਆ ਬੋਧ ਧਰਮ ਵਾਲਿਆਂ ਦਾ। ਇਹਦੇ ਤੇ ਆਹ ਟੁੰਟਰੂ ਜਿਹਾ ਏਦਾਂ ਘੁਮਾਈ ਜਾਓ, ਘੁਮਾਈ ਜਾਓ ਤੇ ਇਹਦੇ ਵਿੱਚੋਂ ਸਾਊਂਡ ਨਿਕਲਦਾ, ਮਤਲਬ ਆਵਾਜ਼ ਨਿਕਲਦੀ ਹੈ। ਔਰ ਬੜੀ ਇਹ ਮਾਈਂਡ ਦੀ ਗੇਮ ਹੈ। ਅਗਰ ਤੁਹਾਡੀ ਕਨਸੈਂਟਰੇਸ਼ਨ ਬਣ ਜਾਂਦੀ ਹੈ, ਤੁਹਾਡਾ ਧਿਆਨ ਲੱਗ ਜਾਂਦਾ, ਲਿਵ ਜੁੜ ਜਾਂਦੀ ਆ, ਤੇ ਫੇਰ ਹੀ ਇਹਦੇ ਚੋਂ ਆਵਾਜ਼ ਆਉਣੀ, ਨਹੀਂ ਤੇ ਨਹੀਂ ਆਉਣੀ। ਔਰ ਬਿਲਕੁਲ ਓਰੀਜਨਲ ਹੈ, ਇਹਦੇ 'ਚ ਕੋਈ ਵੀ ਮੈਂ ਮਿਊਜ਼ਿਕ ਇਫੈਕਟ ਨਹੀਂ ਯੂਜ਼ ਕਰਨਾ। ਜੇ ਤੇ ਆ ਗਈ ਆਵਾਜ਼ ਤਾਂ ਵੀ ਠੀਕ ਹੈ, ਨਾ ਆਈ ਤਾਂ ਵੀ ਠੀਕ ਹੈ। ਇਹ ਬੜਾ ਮਤਲਬ ਧਿਆਨ ਜਿਹਾ ਲਾ ਕੇ ਪੋਲੇ ਪੋਲੇ ਜਿਹੇ ਇਹਦੇ ਤੇ ਘਸਾਉਣਾ, ਫੇਰ ਆਵਾਜ਼ ਆਉਂਦੀ ਆ। ਔਰ ਇਹ ਸੱਚ ਆ, ਤੁਸੀਂ ਇਹਦੇ ਬਾਰੇ ਗੂਗਲ ਤੇ ਯੂਟਿਊਬ ਤੇ ਸਰਚ ਕਰ ਸਕਦੇ ਆ। ਮੈਨੂੰ ਇਹਦਾ ਨਾਂ ਨਹੀਂ ਪਤਾ, ਮੈਂ ਕਿਸੇ ਮਿਊਜ਼ਿਕ ਡਾਇਰੈਕਟਰ ਕੋਲ ਆਇਆ, ਉੱਥੇ ਪਿਆ ਸੀ ਤੇ ਉਹਨਾਂ ਮੈਨੂੰ ਦੱਸਿਆ ਸੀ ਵੀ ਇਦਾਂ ਇਹ ਚੱਲਦਾ। ਹਲਕਾ ਹਲਕਾ ਜਿਹਾ ਇਹਦੇ ਉੱਤੇ ਘੁਮਾਉਣਾ ਰਾਊਂਡ ਇਹਨੂੰ। ਇਹਦੇ 'ਚ ਬੁੱਧ ਧਰਮ ਦੇ ਮਹਾਰਾਜ ਦੀ ਬਣੀ ਵੀ ਹੈ ਇਹਦੇ 'ਚ ਮੂਰਤੀ ਜਿਹੀ ਵੀ। ਔਰ ਪਤਾ ਨਹੀਂ ਕੀ ਨਾਂ ਇਸ ਸਾਜ਼ ਦਾ, ਪਰ ਇਹਦੇ ਤੇ ਐਂ ਘੁਮਾਉਣ ਦੇ ਨਾਲ ਆਵਾਜ਼ ਬਣਦੀ। ਹਰ ਕੋਈ ਨਹੀਂ ਬਣਾ ਸਕਦਾ, ਥੋੜ੍ਹਾ ਜਿਹਾ ਮਾਈਂਡ ਦੀ ਨਾ ਕਨਸੈਂਟਰੇਸ਼ਨ ਬਣਾਉਣੀ ਪੈਂਦੀ। ਮੇਰੇ ਕੋਲ ਵੀ ਹਰ ਵਾਰ ਨਹੀਂ ਇਹ ਬਣਦੀ, ਜੇ ਕਹਾਂ ਵੀ ਮੈਂ ਹੀ ਬਹੁਤ ਮਾਹਿਰ ਹਾਂ ਇਸ ਚੀਜ਼ ਦਾ।
ਮੈਂ ਘਰੇ ਆ ਕੇ ਯੂਟਿਊਬ, ਗੂਗਲ ਤੇ ਸਰਚ ਕੀਤਾ ਸੀ ਤੇ ਫਿਰ ਇਹਦਾ ਪਤਾ ਲੱਗਾ, ਇਹਨੂੰ ਕਹਿੰਦੇ ਆ ਤਿੱਬਤੀਅਨ Singing Bowl, ਮਤਲਬ ਤਿੱਬਤੀਅਨਾਂ ਦਾ ਵਾ, ਜਿਹੜੇ ਚੀਨ ਦੇ ਹੁੰਦੇ ਕਿ ਨਹੀਂ ਬੋਧੀ, ਉਹਨਾਂ ਦਾ ਵਾ।